ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸ਼ੁਕਰਾਨਾ ਆਪਣੇ ਗੁਰੂ ਦਾ, ਲੱਖ ਲੱਖ ਵਾਰ ਸ਼ੁਕਰਾਨਾ ਕਿ ਦੋ ਹਜ਼ਾਰ ਪੱਚੀ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਨਿਰਵਿਘਨਤਾ ਨਾਲ ਸੰਪੂਰਨ ਹੋਈ। ਵਾਕਈ 'ਚ ਜੋ ਸਰਦਾਰ ਸੇਵਾ ਸਿੰਘ ਜੀ ਕਹਿ ਰਹੇ ਸੀ, ਤੁਸੀਂ ਧੰਨਤਾ ਦੇ ਯੋਗ ਹੋ। ਬਹੁਤ ਕਠਿਨ ਯਾਤਰਾ ਹੈ, ਇਹ ਆਸਾਨ ਯਾਤਰਾ ਨਹੀਂ ਹੈ। ਹੁਣ ਵੀ ਦੇਖੋ, ਦੋ ਦਿਨ ਪਹਿਲਾਂ ਬਰਫ਼ ਪੈ ਗਈ ਸੀ, ਤੁਸੀਂ ਇੱਥੇ ਪਹੁੰਚੇ ਹੋ। ਗੁਰੂ ਦੇ ਅਸਲੀ ਸਿੱਖ ਹੋ ਜਿਹੜੇ ਇਸ ਫਿਸਲਨ ਬਰਫ਼ ਦੇ ਵਿੱਚ ਫਿਸਲਨ ਹੈ, ਫਿਸਲਦੇ ਫਿਸਲਦੇ ਵੀ ਤੁਸੀਂ ਉੱਤੇ ਆ ਗਏ ਆਪਣੇ ਦਰਸ਼ਨ ਕਰਨ ਲਈ। ਤੁਹਾਨੂੰ ਜਿਤਨਾ ਧੰਨਵਾਦ ਕਰ ਦਈਏ ਥੋੜਾ ਹੈ। ਇਸ ਯਾਤਰਾ ਦੌਰਾਨ ਜੋ ਜੋ ਇੱਥੇ ਆਇਆ ਹੈ, ਅਸੀਂ ਸਭ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ। ਅਸੀਂ ਧੰਨਵਾਦੀ ਹਾਂ ਸਾਰੇ ਸੇਵਕਾਂ ਦੇ, ਸਾਰੇ ਸੇਵਾਦਾਰਾਂ ਦੇ, ਮੈਨੇਜਰਾਂ ਦੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈ ਕਿ ਤੁਹਾਡੇ ਵਰਗੇ ਹੀ ਹਾਂ ਅਸੀਂ। ਔਰ ਮੈਂ ਬੜੇ ਦਾਅਵੇ ਨਾਲ ਤੁਹਾਨੂੰ ਇੱਕ ਗੱਲ ਕਹਿਣਾ, ਇਹ ਨੋਟ ਕਰ ਲੈਣਾ, ਜਿਤਨੇ ਸੇਵਾਦਾਰ, ਮੈਨੇਜਰ, ਟਰਸਟੀ ਤੁਹਾਨੂੰ ਇੱਥੇ ਦਿਖ ਰਹੇ ਨੇ, ਇਹ ਸੇਵਾ ਦੇ ਪੁਆਇੰਟ ਨਾਲ ਇੱਥੇ ਕੰਮ ਕਰਦੇ ਨੇ। ਤੁਸੀਂ ਅਗਰ ਇਹ ਸੋਚ ਰਹੇ ਹੋ ਕਿ ਅਸੀਂ ਬਹੁਤ ਵੱਡੀ ਕੋਈ ਤਨਖਾਹਾਂ ਦੇ ਰਹੇ ਹਾਂ ਜਾਂ ਬਹੁਤ ਵੱਡੀ ਕੋਈ ਭੇਟਾ ਦੇ ਰਹੇ ਹਾਂ ਇਹਨਾਂ ਨੂੰ, ਬਿਲਕੁਲ ਨਹੀਂ। ਅਸੀਂ ਉਤਨਾ ਵੀ ਨਹੀਂ ਦਿੰਦੇ ਜਿਤਨਾ ਕਿ ਥੱਲੇ ਦੇ ਗੁਰਦੁਆਰਿਆਂ ਨੂੰ ਮਿਲਦਾ ਹੈ, ਕਿਉਂਕਿ ਸਾਡੀ ਚਾਰ ਮਹੀਨੇ ਦੀ ਯਾਤਰਾ ਹੁੰਦੀ ਹੈ, ਉਸੀ ਵਿੱਚ ਅਸੀਂ ਸਭ ਕੁਝ ਕਰਨਾ ਹੈ, ਪੂਰੇ ਸਾਲ ਦਾ ਇੰਤਜ਼ਾਮ ਕਰਨਾ ਹੈ, ਸਭ ਕੁਝ ਦੇਖਣਾ ਹੈ। ਉਹ ਸੇਵਾ ਦੇ ਭਾਵਨਾ ਨਾਲ ਇੱਥੇ ਕੰਮ ਰਹੇ ਨੇ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਡੇ ਟਰਸਟੀ ਬਸ ਚਲੇਗਾ ਤਾਂ ਚਾਹ ਵੀ ਆਪਣੇ ਪੈਸੇ ਨਾਲ ਪੀਣਗੇ। ਹੇਮਕੁੰਟ ਸਾਹਿਬ ਟਰਸਟ ਕਿਸੇ ਟਰਸਟੀ ਦੇ ਉੱਤੇ ਪੈਸੇ ਨਹੀਂ ਖਰਚਦਾ। ਸੇਵਾ ਕਰਨੀ ਹੈ, ਆਓ ਟਰਸਟ ਵਿੱਚ ਸੇਵਾ ਕਰੋ, ਲੇਕਿਨ ਆਪਣੇ ਦਸਵੰਧ ਕੱਢ ਕੇ ਸੇਵਾ ਕਰਨੀ ਹੈ। ਤੇ ਇਸ ਕਰਕੇ ਜਦੋਂ ਤੁਸੀਂ ਇੱਥੇ ਆਉਂਦੇ ਹੋ ਤੇ ਸੇਵਾਦਾਰ ਸੇਵਾ ਕਰ ਰਹੇ ਹੁੰਦੇ ਨੇ, ਤੁਸੀਂ ਪਹਿਲਾ ਗੇੜਾ ਮਾਰ ਰਹੇ ਹੋ, ਲੇਕਿਨ ਉਹ ਵਿਚਾਰੇ ਪੰਜ ਮਹੀਨਿਆਂ ਤੋਂ ਇੱਥੇ ਹੀ ਸੇਵਾ ਕਰਾ ਰਹੇ ਨੇ। ਤੇ ਥੋੜਾ ਜਿਹਾ ਨਰਮ, ਥੋੜਾ ਜਿਹਾ ਆਪਣੇ ਆਪ ਨੂੰ ਗੁਰੂ ਪਰ ਨਿਮਾਣਾ ਬਣਾ ਕੇ, ਕਈ ਵਾਰ ਸਾਡੇ ਕੋਲ ਗਲਤੀਆਂ ਹੁੰਦੀਆਂ, ਅਸੀਂ ਨਹੀਂ ਕਹਿ ਰਹੇ ਅਸੀਂ ਕੋਈ ਗਲਤੀ ਨਹੀਂ ਕਰਦੇ, ਗਲਤੀ ਨਹੀਂ ਕਰਦੇ। ਸੁਣੋ ਗੱਲ, ਦੇਖੋ, ਉਹਨਾਂ ਨੇ ਦਮਾਲੇ ਦੀ ਗੱਲ ਨਹੀਂ ਕੀਤੀ ਹੈ। ਚਲੋ ਛੋੜੋ, ਗੱਲ ਕਰਾਂਗੇ ਤੁਹਾਡੇ ਨਾਲ ਬਾਅਦ ਵਿੱਚ। ਮੇਰਾ ਕਹਿਣਾ ਇਹ ਹੈ ਮੇਰਾ ਕਹਿਣਾ ਇਹ ਹੈ ਕਿ ਗੁਰੂ ਦੇ ਬਣ ਕੇ ਇੱਥੇ ਆਣਾ ਹੈ। ਔਰ ਮੈਂ ਇੱਕ ਹੋਰ ਗੱਲ ਕਹਿਦਾ ਤੁਹਾਨੂੰ, ਸੁਣੋ ਤੁਸੀਂ ਮੇਰੀ ਗੱਲ। ਜਿਹੜਾ ਵੀ ਬੰਦਾ ਇੱਥੇ ਆਂਦਾ ਹੈ, ਸਾਡਾ ਜੀ ਆਇਆਂ ਨੂੰ, ਅਸੀਂ ਸਤਿਕਾਰ ਕਰਦੇ ਹਾਂ ਔਰ ਸਤਿਕਾਰ ਕਰਾਂਗੇ। ਜਿਹੜਾ ਵੀ ਇਸ ਗੁਰੂ ਦੇ ਦਰ ਤੇ ਨਤਮਸਤਕ ਹੋਣਾ ਆਏਗਾ, ਅਸੀਂ ਵੀ ਉਸ ਤੇ ਨਤਮਸਤਕ ਹੋ ਕੇ ਉਹਦਾ ਸਤਿਕਾਰ ਕਰਾਂਗੇ। ਲੇਕਿਨ ਮੇਰਾ ਕਹਿਣਾ ਇਹ ਹੈ ਕਿ ਕੁਝ ਲੋਕੀ ਨਤਮਸਤਕ ਹੋਣ ਨਹੀਂ, ਸਿਰਫ ਇਸ ਕਰਕੇ ਹੁਣ ਆ ਰਹੇ ਨੇ ਕਿ ਚਲੋ ਉੱਤੇ ਥੱਲੇ ਠੰਡ ਗਰਮੀ ਹੈ, ਜੂਨ ਦੇ ਮਹੀਨੇ 'ਚ ਖਾਸ ਤੌਰ ਤੇ, ਤੇ ਹਰ ਗੱਲ ਤੇ ਕਿੰਤੂ ਪਰੰਤੂ, ਔਰ ਕਈ ਵਾਰ ਇਹ ਜਿਹੀਆਂ ਗੱਲਾਂ ਹੋ ਜਾਂਦੀਆਂ ਕਿ ਸਾਨੂੰ ਨਾ ਚਾਹ ਕੇ ਵੀ ਕਾਨੂੰਨ ਨੂੰ ਆਪਣਾ ਰਸਤਾ ਅਪਣਾਉਣਾ ਪੈਂਦਾ। ਜਦ ਕਾਨੂੰਨ ਆਪਣਾ ਰਸਤਾ ਅਪਣਾਉਂਦਾ ਹੈ ਤੇ ਤੁਸੀਂ ਗੱਲ ਮੰਨੋ। ਪਿਛਲੀ ਵਾਰ ਇੱਥੇ ਇੱਕ ਵਾਰਦਾਤ ਹੋਈ ਤੇ ਉਸ ਵਾਰਦਾਤ ਵਿੱਚ ਜਿਹੜੇ ਸਾਡੇ ਗੁਰੂ ਦੇ ਐਸਐਚਓ, ਇੱਥੇ ਦੇ ਐਸਐਚਓ ਸੀ, ਜਦੋਂ ਉਹ ਪਰਚਾ ਭਰ ਰਹੇ ਸੀ ਤੇ ਉਹਨਾਂ ਦੀ ਅੱਖਾਂ 'ਚ ਆਂਸੂ ਗਿਰ ਰਹੇ ਸੀ। ਉਹ ਆਂਸੂ ਇਸ ਕਰਕੇ ਗਿਰ ਰਹੇ ਸੀ ਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਮੇਰੇ ਹੁੰਦੇ ਇਸ ਧਰਤੀ ਤੇ ਮੈਨੂੰ ਆਪਣੇ ਹੀ ਸਿੱਖ ਦਾ ਪਰਚਾ ਭਰਨਾ ਪੈ ਰਿਹਾ, ਲੇਕਿਨ ਮਜਬੂਰੀ ਸੀ ਕਿ ਕਾਨੂੰਨ ਨੂੰ ਜਿਹੜਾ ਹੱਥ ਵਿੱਚ ਲਏਗਾ ਤੇ ਉਹਨਾਂ ਨੂੰ ਪਰਚਾ ਭਰਨਾ ਪਏਗਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਵੀ ਗੁਰੂ ਦੇ ਪਿਆਰੇ ਇੱਥੇ ਆਣ, ਨਿਮਾਣਾ ਬਣ ਕੇ ਆਓ। ਇਹ ਧਰਤੀ ਗੁਰੂ ਤੇ ਨਤਮਸਤਕ ਹੋਣ ਦੀ ਧਰਤੀ ਹੈ, ਨਾ ਕਿ ਇਹ ਧਰਤੀ ਕੋਈ ਸੈਰਗਾਹ ਹੈ ਕਿ ਅਸੀਂ ਇਹ ਸੋਚੀਏ ਕਿ ਅਸੀਂ ਪਿਕਨਿਕ ਮਨਾਉਣ ਆ ਰਹੇ ਹਾਂ। ਜਿਨ੍ਹਾਂ ਨੇ ਪਿਕਨਿਕ ਮਨਾਉਣੀ ਹੈ, ਹੱਥ ਜੋੜ ਕੇ ਬੇਨਤੀ ਹੈ, ਬਹੁਤ ਥਾਵਾਂ ਨੂੰ ਉੱਥੇ ਜਾਓ, ਪਿਕਨਿਕ ਮਨਾਓ, ਸਾਡੇ ਕੋਲ ਨਾ ਆਓ। ਜੇ ਮੈਂ ਅੱਜ ਦੇ ਇਸ ਮੌਕੇ ਤੇ ਕੁਝ ਲੋਕ ਹਨ ਜਿਨ੍ਹਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਸਾਡੇ ਵਿੱਚ ਬ੍ਰਿਗੇਡੀਅਰ ਸਾਹਿਬ ਬੈਠੇ ਸੀ, ਢਿੱਲੋਂ ਸਾਹਿਬ। ਆਰਮੀ ਦਾ ਬੜਾ ਵੱਡਾ ਰੋਲ ਹੈ ਸਾਡੇ ਤੇ, ਬਹੁਤ ਵੱਡਾ ਰੋਲ, ਮਤਲਬ ਮੈਂ ਕਹਿ ਨਹੀਂ ਸਕਦਾ ਕਿੰਨਾ ਵੱਡਾ ਰੋਲ ਹੈ। ਯਾਤਰਾ ਖੋਲ੍ਹਣ ਤੋਂ ਲੈ ਕੇ ਔਰ ਯਾਤਰਾ ਬੰਦ ਹੋਣ ਤੱਕ ਇਹ ਆਰਮੀ ਹੀ ਕਰਦੀ ਹੈ। ਇਹ ਰਸਤੇ ਕੱਟ ਕੇ ਲਿਆਣੇ ਸੱਤੇ ਉਥਲੋਂ ਇਹ ਆਰਮੀ ਕਰਦੀ ਹੈ। ਇਸ ਕਰਕੇ ਮੈਂ ਆਰਮੀ ਦਾ ਸਭ ਤੋਂ ਦਿਲੋਂ ਤਹਿ ਦਿਲੋਂ ਧੰਨਵਾਦ, ਮੇਜਰ ਰਵਿੰਦਰ ਓਲਾ ਦਾ ਤਹਿ ਦਿਲੋਂ ਧੰਨਵਾਦ, ਧੰਨਵਾਦ ਆਪਣੀ ਗਵਰਨਮੈਂਟ ਦਾ, ਧੰਨਵਾਦ ਇੱਥੇ ਦੇ ਗਵਰਨਰ ਲੈਫਟੀਨੈਂਟ ਜਨਰਲ ਗੁਰਮੀਤ ਸਿੰਘ ਜੀ ਦਾ, ਧੰਨਵਾਦ ਸੀਐਮ ਪੁਸ਼ਕਰ ਸਿੰਘ ਧਾਮੀ ਦਾ, ਸਭ ਦਾ ਧੰਨਵਾਦ ਮੈਂ ਇਸ ਕਰਕੇ ਕਰ ਰਿਹਾ ਕਿ ਅਸੀਂ ਕੋਈ ਵੀ ਗੱਲ ਟਰਸਟ ਵਾਸਤੇ ਜਾਂ ਯਾਤਰਾ ਵਾਸਤੇ ਕਹਿੰਦੇ ਹਾਂ, ਉਹ ਪੂਰੀ ਕਰਦੇ ਨੇ। ਸਰਕਾਰ ਦੇ ਚਾਹੇ ਉਹ ਮੁੱਖ ਸਚਿਵ ਹਨ ਆਨੰਦ ਵਰਧਨ ਜੀ, ਚਾਹੇ ਡੀਜੀਪੀ ਹਨ ਦੀਪਮ ਸੇਠ, ਕਦੀ ਵੀ ਕੋਈ ਗੱਲ ਕਹੀਏ, ਇੱਥੇ ਦੀ ਗੱਲ ਹਮੇਸ਼ਾ ਇੱਕ ਪਹਿਲੇ ਇੱਕ ਸੈਕਿੰਡ ਤੋਂ ਪੂਰੀ ਹੁੰਦੀ ਹੈ। ਮੈਂ ਧੰਨਵਾਦ ਕਰਾਂਗਾ ਜ਼ਿਲ੍ਹੇ ਦੇ ਪ੍ਰਸ਼ਾਸਨਾਂ ਦਾ, ਜ਼ਿਲ੍ਹੇ ਦੇ ਡੀਐਮ ਸੰਦੀਪ ਤਿਵਾੜੀ ਤੇ ਜ਼ਿਲ੍ਹੇ ਦੇ ਐਸਪੀ ਸਰਵੇਸ਼ ਕੁਮਾਰ ਜੀ। ਉਹ ਇਸ ਕਰਕੇ ਵੀ ਕਰਨਾ ਚਾਹ ਰਹੇ ਹਾਂ ਕਿ ਉਹਨਾਂ ਨੇ ਸਾਨੂੰ ਚੁਣ ਕੇ ਅਫਸਰ ਇਸ ਇਲਾਕੇ 'ਚ ਲਗਾ ਕੇ ਦਿੱਤੇ ਨੇ। ਸਾਡੇ ਕੋਲ ਤਿੰਨ ਅਨਮੋਲ ਹੀਰੇ ਇਹਨਾਂ ਦਿੱਤੇ, ਵਿਨੋਦ ਰਾਵਤ ਜੀ ਐਸਓ ਗੋਬਿੰਦ ਘਾਟ, ਅਮਨਦੀਪ ਜੀ ਇੰਚਾਰਜ ਧਾਮ ਤੇ ਐਸਡੀਆਰ ਦੇ ਰਵਿੰਦਰ ਸਿੰਘ ਪਟਵਾਲ। ਮੈਂ ਕਹਿਣਾ ਜਿਤਨੀ ਸੇਵਾ ਇਹਨਾਂ ਨੇ ਕੀਤੀ ਹੈ ਤਿੰਨਾਂ ਨੇ, ਅਸੀਂ ਸਾਰੇ ਮਿਲ ਕੇ ਨਹੀਂ ਕਰ ਸਕਦੇ। ਔਰ ਕਿਤਨੇ ਐਸੇ ਕੰਮ ਹੋਏ ਜਿਨ੍ਹਾਂ ਇਹਨਾਂ ਨੇ ਰੋਕਿਆ ਹੈ, ਕਿਉਂਕਿ ਅੱਜ ਮੈਨੂੰ ਸਮਝ ਨਹੀਂ ਆ ਰਿਹਾ ਕਿ ਇਤਨੇ ਉੱਤੇ ਆ ਕੇ ਵੀ ਅਸੀਂ ਸਮਝ ਹੀ ਨਹੀਂ ਪਾਉਂਦੇ ਅਸੀਂ ਜਾ ਕਿਤੇ ਦਰ ਤੇ ਰਹੇ ਹਾਂ। ਉਸ ਦੇ ਦਰ ਤੇ ਤਾਂ ਨਿਮਾਣਾ ਹੀ ਬਣ ਕੇ ਜਾਣਾ ਹੈ, ਨਿਮਾਣਾ ਬਣ ਕੇ ਹੀ ਰਹਿਣਾ ਪਏਗਾ, ਹੋਰ ਕੋਈ ਆਲਟਰਨੇਟਿਵ ਹੈ ਨਹੀਂ ਸਾਡੇ ਕੋਲ। ਤੇ ਇਸ ਕਰਕੇ ਨਿਮਾਣਾ ਹੀ ਬਣਨਾ ਹੈ ਔਰ ਨਿਮਾਣਾ ਬਣ ਕੇ ਹੀ ਆਣਾ ਹੈ। ਪੰਜਾਬ ਵਿੱਚ ਹੜ੍ਹ ਆਏ, ਧੰਨਵਾਦੀ ਹੈ ਅਸੀਂ ਇੱਕ ਇੱਕ ਉਸ ਆਦਮੀ ਦਾ, ਇੱਕ ਇੱਕ ਇਨਸਾਨ ਦੇ ਇਨਸਾਨ ਦਾ ਜਿਹੜਾ ਦੁਨੀਆ ਭਰ ਵਿੱਚ ਬੈਠਿਆ ਹੈ, ਜਿਹਨੇ ਪੰਜਾਬ ਦੇ ਹੜ੍ਹਾਂ ਨੂੰ, ਮਤਲਬ ਮੈਂ ਕੀ ਦੱਸਾਂ, ਅਸੀਂ ਹੁਣ ਕੱਲ੍ਹ ਪਰਸੋਂ, ਕੱਲ੍ਹ ਹੀ ਫੋਨ ਕੀਤੀ ਹੈ ਮੈਂ ਰਾਣਾ ਜੀ ਨੂੰ, ਉੱਥੇ ਮੈਂ ਮਿਲੇ ਨਹੀਂ ਹਨ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਦੱਸੋ ਹੁਣ ਤੁਸੀਂ ਕਿਹਾ ਸੀ ਕਿ ਡੀਜ਼ਲ ਦੀ ਲੋੜ ਪੈਗੀ ਤਾਂ ਭੇਜੀਏ। ਕਹਿੰਦੇ ਤੁਸੀਂ ਚਿੰਤਾ ਨਾ ਕਰੋ, ਜਦ ਲੋੜ ਪੈਗੀ ਖੂਬ ਸੰਗਤ ਇੱਥੇ ਸਾਡੇ ਕੋਲ ਆਈ ਹੋਈ ਹੈ, ਦੇ ਰਹੀ ਹੈ। ਮਤਲਬ ਇਤਨੀ ਵੱਡੀ ਮੁਸੀਬਤ ਤੇ ਪੰਜਾਬੀਆਂ ਨੇ ਕਰ ਦਿਖਾਇਆ ਕਿ ਵੱਡੀ ਤੋਂ ਵੱਡੀ ਮੁਸੀਬਤ ਵੀ ਆਏਗੀ, ਸਾਨੂੰ ਉਸ ਤੋਂ ਨਿਬਟਣਾ ਆਉਂਦਾ ਹੈ। ਮੈਂ ਸਮੂਹ ਸਾਧ ਸੰਗਤ ਦੀ ਤਰਫੋਂ, ਇੱਥੇ ਪਹੁੰਚੇ ਹਰ ਸਮੂਹ ਸਾਧ ਸੰਗਤ ਦੀ ਤਰਫੋਂ, ਟਰਸਟ ਦੀ ਤਰਫੋਂ, ਦੁਨੀਆ ਦੇ ਹਰ ਕੋਨੇ ਵਿੱਚ ਬੈਠਾ ਉਹ ਸਿੱਖ, ਉਹ ਇਨਸਾਨ, ਚਾਹੇ ਉਹ ਸਿੱਖ ਹੈ ਚਾਹੇ ਉਹ ਨਾਨ ਸਿੱਖ ਹੈ, ਜਿਹਨੇ ਪੰਜਾਬ ਦੇ ਵਿੱਚ ਆਪਣੀ ਮਦਦ ਕੀਤੀ ਹੈ, ਅਸੀਂ ਉਹਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਮੈਂ ਹੁਣ ਜ਼ਿਆਦਾ ਸਮਾਂ ਨਾ ਲੈਂਦਾ ਹੋਏ ਇੱਕ ਦੋ ਗੱਲਾਂ ਹੋਰ ਕਰਨੀਆਂ ਸੀ। ਅੱਗੇ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲ ਆ ਰਿਹਾ। ਸਿੱਖ ਹਰ ਗੁਰਦੁਆਰੇ ਵਿੱਚ ਇਹ ਸ਼ਹੀਦੀ ਪਰਵ ਨੂੰ ਮਨਾਏਗਾ। ਸ਼ਹੀਦੀ ਇਤਨੀ ਵੱਡੀ ਕਿ ਇਤਿਹਾਸ ਵਿੱਚ ਨਹੀਂ ਹੈ। ਸਰਕਾਰਾਂ ਵੀ ਕੋਸ਼ਿਸ਼ ਕਰ ਰਹੀਆਂ ਹਨ ਕਿ ਇਹ ਸ਼ਹੀਦੀ ਦੇ ਬਾਰੇ 'ਚ ਸਾਰਿਆਂ ਨੂੰ ਪਤਾ ਚੱਲੇ। ਸਾਡੀ ਉੱਤਰਾਖੰਡ ਦੀ ਗਵਰਨਮੈਂਟ ਬਲਾਕ ਲੈਵਲ ਤੋਂ ਹਰ ਸਕੂਲ ਵਿੱਚ, ਬਲਾਕ ਤੋਂ ਫਿਰ ਡਿਸਟ੍ਰਿਕਟ ਵਿੱਚ, ਫਿਰ ਸਟੇਟ ਵਿੱਚ ਕੰਪੀਟੀਸ਼ਨਸ ਕਰਾ ਰਹੇ ਨੇ ਕਿ ਇਹਨਾਂ ਦੇ ਬਾਰੇ, ਇਤਿਹਾਸ ਦੇ ਬਾਰੇ ਤੁਸੀਂ ਲਿਖੋ ਬੱਚਿਆਂ ਨੂੰ ਤਾਂ ਕਿ ਪਤਾ ਚੱਲੇ। ਮੇਰੇ ਇੱਥੇ ਬੈਠੇ ਸਾਰੇ ਵੀਰਾਂ ਨਾਲ ਇਹੀ ਗੁਜ਼ਾਰਿਸ਼ ਹੈ ਕਿ ਇਹ ਜਿਹੜੀ ਸ਼ਹੀਦੀ ਹੈ, ਦੇਖੋ ਸਾਨੂੰ ਫਿਰ ਵੀ ਥੋੜ੍ਹਾ ਬਹੁਤਾ ਪਤਾ ਹੈ, ਸ਼ਹੀਦੀ ਇਤਨੀ ਵੱਡੀ ਹੈ ਕਿ ਅਸੀਂ ਜਾ ਕੇ ਵੀ ਸਾਰਾ ਕੁਝ ਨਹੀਂ ਪਤਾ ਕਰ ਸਕਦੇ, ਲੇਕਿਨ ਕੋਸ਼ਿਸ਼ ਕਰੋ ਕਿ ਜਿਨ੍ਹਾਂ ਨੂੰ ਇਸ ਸ਼ਹੀਦੀ ਬਾਰੇ ਨਹੀਂ ਪਤਾ, ਦੇਸ਼ਾਂ ਵਿਦੇਸ਼ਾਂ 'ਚ ਬੈਠੇ, ਉਹ ਸਾਡੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਇਸ ਸ਼ਹੀਦੀ ਦੇ ਬਾਰੇ ਦੱਸੀਏ। ਤੇ ਇਹ ਮੌਕਾ ਹੈ, ਇਹ ਵੀ ਤੁਸੀਂ ਕਰਨਾ ਹੈ। ਅਗਲੇ ਸਾਲ ਸਾਰਿਆਂ ਨੇ ਫਿਰ ਇੱਥੇ ਆਉਣਾ ਹੈ, ਗੁੱਸਾ ਬਿਲਕੁਲ ਨਹੀਂ ਕਰਨਾ ਔਰ ਸਭ ਨੇ ਇਸੀ ਦਰ ਤੇ ਆ ਕੇ ਨਤਮਸਤਕ ਹੋਣਾ ਹੈ ਗੁਰੂ ਦੇ। ਅਸੀਂ ਤੇ ਨਤਮਸਤਕ ਅੱਜ ਸਵੇਰੇ ਜਦੋਂ ਚੱਲੇ ਸੀ ਤੇ ਜਿਸ ਤਰ੍ਹਾਂ ਫਿਸਲਨ ਹੋ ਰਹੀ ਸੀ, ਲੱਗ ਰਿਹਾ ਸੀ ਪਹੁੰਚਾਂਗੇ ਨਹੀਂ ਪਹੁੰਚਾਂਗੇ, ਤੇ ਗੁਰੂ ਅੱਗੇ ਅਰਦਾਸ ਕਰੇ ਵੀ ਪਹੁੰਚਾ ਦੇਣਾ। ਸੰਗਤ ਪਹੁੰਚ ਗਈ, ਅਸੀਂ ਵੀ ਪਹੁੰਚ ਜਾਈਏ, ਗੁਰੂ ਨੇ ਪਹੁੰਚਾ ਦਿੱਤਾ। ਤੇ ਗੁਰੂ ਬਹੁਤ ਮਹਾਨ ਹੈ, ਬਹੁਤ ਵੱਡਾ ਹੈ, ਬੜੇ ਵੱਡੇ ਦਿਲ ਵਾਲਾ ਹੈ। ਤੇ ਚਲੋ ਇੱਕ ਵਾਰ ਫਿਰ ਸਾਰਿਆਂ ਦੀ ਤਰਫੋਂ, ਸ਼੍ਰੀਮਾਨ ਜੀ, ਸਾਰਿਆਂ ਦੀ ਤਰਫੋਂ ਮੈਂ ਨਤਮਸਤਕ ਹੋ ਕੇ ਸਾਰਿਆਂ ਕੋਲੋਂ ਮਾਫੀ ਮੰਗਦਾ ਅਗਰ ਕੋਈ ਅਸੀਂ ਉੱਚਾ ਨੀਵਾਂ ਕਹਿ ਦਿੱਤਾ ਹੋਏ, ਕਿਸੇ ਸਾਡੇ ਸੇਵਾਦਾਰ ਨੇ ਵੀ ਕਹਿ ਦਿੱਤਾ ਹੋਏ। ਅੱਗੇ ਵਾਸਤੇ ਤੁਸੀਂ ਵੀ ਧਿਆਨ ਰੱਖੋ ਕਿ ਇਹ ਵੀ ਤੁਹਾਡੇ ਬੱਚੇ ਨੇ, ਜੋ ਵੀ ਸੇਵਾਦਾਰ ਇੱਥੇ ਕਰ ਰਹੇ ਨੇ ਸੇਵਾ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਇਹ ਸੇਵਾ ਹੀ ਕਰਨ ਆਏ ਨੇ, ਇਹ ਇੱਥੇ ਤਨਖਾਹਾਂ ਲੈਣ ਨਹੀਂ ਆਏ। ਮੈਂ ਬਾਰ-ਬਾਰ ਇਸ ਗੱਲ ਨੂੰ ਕਹਿ ਰਿਹਾ, ਇਹ ਹੋਰ ਕਮੇਟੀਆਂ ਦੀ ਤਰ੍ਹਾਂ ਕਮੇਟੀ ਨਹੀਂ ਹੈ। ਕਮੇਟੀਆਂ ਬਹੁਤ ਅੱਛੀਆਂ ਅੱਛੀਆਂ ਹਨ, ਲੇਕਿਨ ਮੈਂ ਇਸ ਕਮੇਟੀ ਦਾ ਦਾਅਵਾ ਦੇ ਕੇ ਕਹਿ ਕਰਾਂ ਕਿ ਇੱਥੇ ਦਾ ਟਰਸਟੀ, ਇੱਥੇ ਦਾ ਸੇਵਾਦਾਰ ਸਿਰਫ ਔਰ ਸਿਰਫ ਸੇਵਾ ਕਰਨ ਆਉਂਦਾ ਹੈ।
ਬੋਲੇ ਸੋ ਨਿਹਾਲ।
ਔਰ ਇੱਕ ਗੁਜ਼ਾਰਿਸ਼ ਹੋਰ, ਉਸ ਤੋਂ ਬਾਅਦ ਮੈਂ ਫਤਿਹ ਬੁਲਾਣਾ। ਦੇਖੋ, ਅਸੀਂ ਜਿਹੜੀ ਯਾਤਰਾ ਚਲਾਉਂਦੇ ਹਾਂ, ਤੁਸੀਂ ਇੱਥੇ ਆ ਕੇ ਕੁਛ ਨਾ ਕੁਛ ਭੇਟਾ ਦੇ ਕੇ ਜਾਂਦੇ, ਉਸੇ ਨਾਲ ਚੱਲ ਰਹੀ ਹੈ। ਇੱਕ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਰਸੀਦ ਕਟਾਓ ਜਾਂ ਗੋਲਕ ਵਿੱਚ ਪੈਸੇ ਪਾਓ। ਤੁਹਾਨੂੰ ਇਤਨੀ ਜਲਦੀ ਨਹੀਂ ਹੋਣੀ ਚਾਹੀਦੀ ਕਿ ਪੈਸੇ ਦਿੱਤੇ, ਰਸੀਦ ਨਹੀਂ ਲਿੱਤੀ ਔਰ ਚਲੇ ਗਏ। ਚੰਗਾ ਭਲਾ ਬੰਦਾ ਅਗਰ ਉੱਥੇ ਬੈਠਾ ਵੀ ਹੈ ਨਾ, ਤੁਸੀਂ ਉਹਨੂੰ ਲਾਲਚ ਦਵਾਉਂਦੇ ਹੋ। ਰਸੀਦ ਕਟਾਓ, ਦੋ ਮਿੰਟ ਰੁਕੋ, ਰਸੀਦ ਲੈ ਕੇ ਜਾਓ, ਆਪਣੇ ਜੇਬ ਵਿੱਚ ਰਸੀਦ ਪਾ ਕੇ ਜਾਓ। ਤੁਸੀਂ ਪੈਸੇ ਦਿੱਤੇ, ਹਾਂ ਜੀ ਵੀਰ ਮੇਰੀ ਰਸੀਦ ਕੱਟਦੀ, ਚਲੇ ਗਏ। ਇਹ ਕੰਮ ਨਾ ਕਰੋ। ਜੋ ਵੀ ਤੁਸੀਂ ਇਹ ਸੋਚੋ ਕਿ ਇਹ ਜਿਹੜਾ ਤੁਹਾਡੀ ਜਿਹੜੀ ਗੁਰੂ ਦੀ ਗੋਲਕ ਹੈ, ਇਹ ਗੁਰੂ ਦੇ ਕੰਮ ਆਣੀ ਹੈ, ਸੰਗਤ ਦੇ ਕੰਮ ਆਣੀ ਹੈ, ਉਹ ਸੰਗਤ ਦੇ ਹੀ ਕੰਮ ਆਏ। ਇਤਨਾ ਵੀ ਧਿਆਨ ਰੱਖਣਾ। ਇਹਦੇ ਨਾਲ ਹੀ ਮੈਂ ਇੱਕ ਵਾਰ ਫਿਰ ਸਭ ਸਭ ਦਾ ਤਹਿ ਦਿਲ ਤੋਂ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।